ਘੇਰਾ ਤਾਂ ਪੈ ਗਿਆ ਨਵਜੋਤ ਕੌਰ ਸਿੱਧੂ ਨੂੰ, ਪਰ ਹੁਣ ਬੈਟਿੰਗ ਕਰਨ ਵਾਸਤੇ ਕਹਿੰਦੇ ਨਵਜੋਤ ਸਿੱਧੂ ਬੰਬੇ ਤੋਂ ਅੰਮ੍ਰਿਤਸਰ ਪਹੁੰਚ ਗਏ। ਕੀ ਲੱਗਦਾ ਹੁਣ ਸਿੱਧੂ ਵਰਸਸ ਕਾਂਗਰਸ ਹੋਊਗਾ ਪੰਜਾਬ 'ਚ?
ਮੈਨੂੰ ਨਹੀਂ ਲੱਗਦਾ ਕੋਈ ਘੇਰਾ ਘੂਰਾ ਉਹਨਾਂ ਨੂੰ ਪੈਂਦਾ, ਨਾ ਉਹ ਮਹਿਸੂਸ ਕਰਦੇ ਆ ਘੇਰੇ ਨੂੰ, ਕੀ ਉਹ ਜਾਣਦੇ ਆ। ਉਹ ਬਿਲਕੁਲ ਆਪਣੇ ਤੌਰ ਤੇ ਚੱਲਣਗੇ ਜਿਵੇਂ ਪਹਿਲਾਂ ਚੱਲਦੇ ਆ। ਔਰ ਹੁਣ ਪਹਿਲਾਂ ਸਿੰਗਲ ਬੈਰਲ ਸੀ, ਹੁਣ ਡਬਲ ਬੈਰਲ ਹੋ ਜੂ। ਇੱਕ ਪਹਿਲਾਂ ਛੋਟੀ ਤੋਪ ਸੀ, ਹੁਣ ਭੰਗੀਆਂ ਵਾਲੀ ਤੋਪ ਵੀ ਆ ਗਈ ਆ। ਹੁਣ ਦੇਖਦੇ ਆ ਉਹ ਕਿੱਧਰ ਕਿੱਧਰ ਨੂੰ ਫਾਇਰ ਕਰਦੇ ਆ। ਇਹ ਜੇ ਸੀਰੀਅਸਲੀ ਇਸ ਨੂੰ ਦੇਖਿਆ ਜਾਏ ਤੇ ਕਈ ਥੀਰੀਆਂ ਇਹਦੇ ਪਿੱਛੇ ਚੱਲ ਰਹੀਆਂ। ਇੱਕ ਤੇ ਜਿਹੜੇ ਪੰਜਾਬ ਦੇ ਲੀਡਰ ਆ ਜਾਂ ਪੰਜਾਬ ਦੀ ਪਾਰਟੀ ਆ ਕਾਂਗਰਸ ਦੀ, ਉਹਦੇ ਜਿਹੜੇ ਵੱਡੇ ਵੱਡੇ ਲੀਡਰ ਆ, ਉਹ ਸਾਰੇ ਆਪੋ ਆਪਣੇ ਏਜੰਡੇ ਲੈ ਕੇ ਕੇਂਦਰ 'ਚ ਜਾਂਦੇ ਆ ਤੇ ਕੇਂਦਰ ਵਾਲਿਆਂ ਨੂੰ ਸਮਝ ਨਹੀਂ ਆਉਂਦੀ। ਉਹ ਤੇ ਮੈਨੂੰ ਲੱਗਦਾ ਮੱਥਾ ਪਟਕਦੇ ਹੋਣੇ ਆ ਕਿ ਯਾਰ ਲੋਕਾਂ ਨੂੰ ਕੋਈ ਚੀਫ ਮਿਨਿਸਟਰ ਦਾ ਕੈਂਡੀਡੇਟ ਮਿਲਦਾ ਨਹੀਂ, ਸਾਡੇ ਕੋਲੋਂ ਇੰਨੇ ਵੱਧ ਗਏ ਆ ਕਿ ਇਹਨਾਂ ਦਾ ਕਰੀਏ ਕੀ, ਸਾਨੂੰ ਹਿਸਾਬ ਕੋਈ ਨਹੀਂ ਲੱਗ ਰਿਹਾ। ਹੋ ਸਕਦਾ ਆ ਕਿ ਜਿਵੇਂ ਉਹ ਆਪਣੀ ਲਾਇਲਟੀ ਕਾਂਗਰਸ ਦੇ ਨਾਲ ਨਵਜੋਤ ਕੌਰ ਸਿੱਧੂ ਦੱਸ ਰਹੇ ਆ, ਪ੍ਰਿਯੰਕਾ ਗਾਂਧੀ ਦੇ ਨਾਲ ਨਵਜੋਤ ਸਿੰਘ ਸਿੱਧੂ ਦੀ ਦੱਸ ਰਹੇ, ਉਹ ਪੁਰਾਣੀ ਗੱਲ ਉਹ ਠੀਕ ਵੀ ਹੈ ਇੱਕ ਹੱਦ ਤੱਕ।
ਹੂੰ
ਉਹ ਜੇ ਉਸ ਨੂੰ ਸੱਚ ਮੰਨ ਕੇ ਚੱਲੀਏ ਔਰ ਨੱਬੇ ਪਰਸੈਂਟ ਆਲ ਇੰਡੀਆ ਕਾਂਗਰਸ ਉਹਨਾਂ ਨੂੰ ਸਪੋਰਟ ਕਰ ਰਹੀ ਹੈ, ਤੇ ਫਿਰ ਇਹ ਤੋਪ ਦਿੱਲੀੋਂ ਵੀ ਭੇਜੀ ਹੋ ਸਕਦੀ ਹੈ।
ਹੂੰ
ਪਹਿਲਾਂ ਲਾਹੌਰ 'ਚ ਹੁੰਦੀਆਂ ਸੀਗੀਆਂ ਭੰਗੀਆਂ ਵਾਲੀ, ਤੇ ਉੱਥੋਂ ਵੀ ਭੇਜੀ ਹੋ ਸਕਦੀ ਹੈ ਵੀ ਜਾ ਕੇ ਥੋੜਾ ਜਿਹਾ ਉਹਨਾਂ ਨੂੰ ਚਕਾ ਚੌਂਚ ਜਿਹਾ ਕਰ, ਉਹ ਬਹੁਤ ਭੂਤਰੇ ਫਿਰਦੇ ਆ, ਉਹਨਾਂ ਦੇ ਪੋਤੜੇ ਇਹੋ ਜਿਹੇ ਫੁੱਲੋ, ਇਹੋ ਜਿਹਾ ਅਟੈਕ ਕਰੋ ਕਿ ਉਹ ਇੱਕਦਮ ਘਬਰਾ ਜਾਣ ਤੇ ਫਿਰ ਉਹ ਭੱਜੇ ਭੱਜੇ ਦਿੱਲੀ ਆਉਣ, ਫਿਰ ਅਸੀਂ ਆਪੇ ਸਾਂਭ ਲਾਂਗੇ।
ਹੂੰ
ਇੱਕ ਤੇ ਇਹ ਹੋ ਸਕਦਾ। ਇੱਕ ਮੈਨੂੰ ਤੁਹਾਡੇ ਹੀ ਵਰਗੇ ਸੱਜਣ ਨੇ ਅੰਦਾਜ਼ਾ ਤੇ ਮੈਂ ਪਹਿਲਾਂ ਵੀ ਲਾ ਰਿਹਾ ਸੀ, ਅਸੀਂ ਬੀਜੇਪੀ ਦਾ ਵੀ, ਕਿਉਂਕਿ ਬੀਜੇਪੀ ਦੇ ਵੀ ਬਿਆਨ ਆ ਰਹੇ, ਸੁਨੀਲ ਜਾਖੜ ਦੇ ਵੀ ਆ ਰਹੇ ਆ ਕਿ ਆਈ ਦੀ ਇਨਕੁਆਇਰੀ ਕਰਾਓ, ਕੋਰਟ ਦੀ ਮੋਨੀਟਰਡ ਇਨਕੁਆਇਰੀ ਕਰਾਓ, ਆਹ ਹੋਵੇ ਉਹ ਹੋਵੇ। ਹਰ ਕੋਈ ਬੰਦਾ ਆਪੋ ਆਪਣੇ ਜਦੋਂ ਟਰਬਲਡ ਵਾਟਰਸ ਹੋਣ ਆਪਣੀ ਫਿਸ਼ ਫੜਨ ਦੀ ਕੋਸ਼ਿਸ਼ ਕਰਦਾ ਕਿ ਮੈਨੂੰ ਇਹਦੇ ਚੋਂ ਹੁਣ ਮਿਲ ਜਾਏ ਆਪਣਾ ਹਿੱਸਾ। ਤੇ ਉਸ ਕਿਸਮ ਦੇ ਜਿਹੜਾ ਸੁਨੀਲ ਜਾਖੜ ਦਾ ਆ ਰਿਹਾ ਆ ਬਿਆਨ ਹੁਣ, ਇਹ ਕਾਂਗ ਇਹਦਾ ਬੀਜੇਪੀ ਦਾ ਵੀ ਆਪਣਾ ਹਿੱਤ ਤੇ ਉਹ ਇਸ ਗੱਲ ਦਾ ਤੇ ਆਪਣਾ ਚਾਹੁੰਦੇ ਆ ਹਿੱਸਾ ਵੀ ਸਾਨੂੰ ਵੀ ਹੁਣ ਜਿਹੜੀ ਇਹ ਉਥਲ ਪੁਥਲ ਹੋ ਰਹੀ ਹੈ ਉਹਦੇ ਚ ਰਾਜਨੀਤਿਕ ਲਾਹਾ ਮਿਲੇ। ਮੈਂ ਤੇ ਇੰਨਾ ਕੀ ਸੋਚਦਾ ਸੀ ਕਿ ਇਹ ਤੇ ਨਹੀਂ ਕਿਤੇ ਗੱਲ ਕਿ ਪੁਰਾਣੇ ਕਨੈਕਸ਼ਨ, ਪੁਰਾਣਾ ਹੇਜ, ਪੁਰਾਣਾ ਹੀਜ ਪਿਆਜ ਉਹ ਜਾਗ ਗਿਆ ਹੋਵੇ ਤੇ ਫੇਰ ਕਿਹਾ ਵੀ ਜਰਾ ਕੁ ਕਰ ਫੇਰ ਤੈਨੂੰ ਸਾਂਭ ਲਾਂਗੇ ਅਸੀਂ। ਮੈਨੂੰ ਇਹਦੇ ਨਾਲੋਂ ਵੀ ਜ਼ਿਆਦਾ ਇੱਕ ਤੁਹਾਡੇ ਜਿਹੜੇ ਮੈਂ ਕਿਹਾ ਵੀ ਕਿਸੇ ਜਰਨਲਿਸਟ ਵੀਰ ਨੇ ਦੱਸਿਆ, ਉਹ ਕਹਿੰਦਾ ਕਿ ਤੁਸੀਂ ਪ੍ਰੋਫੈਸਰ ਸਾਹਿਬ ਇੱਕ ਹੋਰ ਡਾਇਮੈਂਸ਼ਨ ਨਹੀਂ ਅਜੇ ਸੋਚ ਰਹੇ। ਮੈਂ ਕਿਹਾ ਉਹ ਕਿਹੜੀ? ਕਹਿੰਦੇ ਜੀ ਨਵਜੋਤ ਸਿੰਘ ਸਿੱਧੂ ਨੂੰ ਕ੍ਰਿਕਟ ਦੀ ਕਮੈਂਟਰੀ ਮਿਲਦੀ ਹੈ ਤੇ ਕ੍ਰਿਕਟ ਦਾ ਮਹਿਕਮਾ ਤੇ ਹੈਗਾ ਆ ਅਮਿਤ ਸ਼ਾਹ ਦੇ ਬੇਟੇ ਕੋਲ, ਤੇ ਇਹਦਾ ਮਤਲਬ ਫਿਰ ਚਾਬੀ ਉੱਥੋਂ ਚੱਲ ਰਹੀ ਹੈ।
ਹੂੰ ਅਮਿਤ ਸ਼ਾਹ। ਹੂੰ
ਇਹ ਗੱਲ ਵੀ ਇੱਕ ਲੋਕਾਂ ਨੇ ਤਾਂ ਵੈਸੇ ਕਮੈਂਟਰੀ ਸੋਸ਼ਲ ਮੀਡੀਆ ਤੇ ਕੀਤੀ, ਮੈਂ ਬਹੁਤਾ ਜਾਂਦਾ ਨਹੀਂ, ਟਾਈਮ ਵੀ ਨਹੀਂ ਹੁੰਦਾ ਹੈ, ਪਰ ਇਹ ਗੱਲ ਵੀ ਸਮਝ ਪੈਂਦੀ ਆ ਕਿ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਅੱਜ ਦੀ ਡੇਟ ਦੇ ਵਿੱਚ ਕਮਰਸ਼ੀਅਲ ਇੰਟਰਸਟ ਹੈਗੇ ਆ, ਪੈਸੇ ਦੇ ਲੈਣ ਦੇਣ ਦੇ, ਹੈ ਨਾ, ਉਸ ਨੂੰ ਇੱਥੇ ਪੋਲੀਟੀਕਲ ਲਾਹਾ ਲੈਣ ਲਈ ਵੀ ਥੋੜ੍ਹਾ ਜਿਹਾ ਫਿਰ ਚਲਾ ਦੇ, ਫਾਇਰ ਵਰਕਸ ਕਰ ਦੇ। ਉਂਝ ਘੱਟ ਕੁਝ ਨਹੀਂ ਹੈ, ਭਾਵੇਂ ਉਹ ਦੂਸਰੇ ਹੋਣ, ਆਪਸ ਵਿੱਚ ਹੋਣ, ਕੱਲੇ ਕੱਲੇ ਲੀਡਰ ਇੱਕ ਦੂਜੇ ਦੇ ਵਿਰੁੱਧ ਬਾਗੀ ਹੋ ਕੇ ਵੀ ਆਪਣੇ ਕੈਂਡੀਡੇਟ ਖੜਾ ਕਰਦੇ ਆ, ਉਹ ਤੁਹਾਡੇ ਸਾਹਮਣੇ ਹੀ ਆ। ਇਹ ਚੰਨੀ ਦਾ ਭਰਾ ਇੱਥੇ ਖੜਾ ਹੋ ਗਿਆ ਸੀਗਾ ਡੇਰਾ ਬੱਸੀ 'ਚ।
ਹੂੰ ਡੇਰਾ ਬੱਸੀ
ਹਾਂ, ਡੇਰਾ ਬੱਸੀ ਨਹੀਂ, ਬੱਸੀ ਪਠਾਣਾ ਕਹਿੰਦੇ ਆ ਨਾ, ਜਿਹੜੀ ਰਿਜ਼ਰਵ ਸੀਟ ਆ ਬੱਸੀ ਪਠਾਣਾ ਮੈਨੂੰ, ਹਾਂ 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 ਬਿਲਕੁਲ, ਉਹ ਖੜਾ ਹੋ ਗਿਆ ਸੀ।
ਬਸੀ ਪਠਾਨ ਗੁਰਪ੍ਰੀਤ ਜੀ ਦੇ ਸਾਹਮਣੇ, ਹੂੰ
ਰਾਣਾ ਜੀ ਦਾ ਮੁੰਡਾ, ਉਹ ਫਿਰ ਜੇ ਨਹੀਂ, ਹਾਂ ਬਿਲਕੁਲ ਕਰ ਦਿਆਂਗੇ ਫਿਰ ਤਾਂ ਠੀਕ ਹੈ, ਅਸੀਂ ਕਹਿੰਦੇ ਪਾਰਟੀ ਤੋਂ ਕੀ ਲੈਣਾ ਜੇ ਪਾਰਟੀ ਸਾਨੂੰ ਨਹੀਂ ਪੁੱਛਦੀ।
ਰਾਣਾ ਇੰਦਰ ਪ੍ਰਤਾਪ।
ਯਾਨੀ ਇੱਥੇ ਪਾਰਟੀ ਆਪਣੇ ਤੋਂ ਹੀ ਚੱਲਦੀ ਹੈ ਤੇ ਆਪਣੇ ਤੇ ਖਤਮ ਹੋ ਜਾਂਦੀ ਹੈ। ਇਹ ਇੱਕ ਪ੍ਰੋਬਲਮ ਤੇ ਵੱਡੀ ਹੈਗੀ ਹੈ। ਇਹਨਾਂ ਹਾਲਾਤਾਂ 'ਚ ਹੁਣ ਦੇਖੋ ਕਿਹੜਾ ਕਿੰਨੀ ਕਿਹਦੀ ਬੈਟਿੰਗ ਕਰਦਾ, ਜਿਹੜੀ ਤੁਸੀਂ ਗੱਲ ਕਹਿ ਰਹੇ ਆ, ਪਰ ਅੱਜ ਦੀ ਤਰੀਕ 'ਚ ਜਿਵੇਂ ਚੱਲ ਰਿਹਾ ਸਾਰਾ, ਉਹਦੇ 'ਚ ਦੋ ਗੱਲਾਂ ਮਤਲਬ ਲੱਗਦੀਆਂ ਕਿ ਜਾਂ ਤੇ ਉਹੋ ਹੀ ਮੋਨੀਟਰੀ ਇੰਟਰਸਟ ਹੋ ਸਕਦਾ, ਜਾਂ ਜੇ ਪੋਲੀਟੀਕਲ ਇੰਟਰਸਟ ਹੈਗਾ ਤੇ ਉਹ ਹੋ ਸਕਦਾ ਕੱਲ੍ਹ ਨੂੰ ਕਿਸੇ ਨੇ ਕੰਨ 'ਚ ਫੂਕ ਅਮਿਤ ਸ਼ਾਹ ਦੇ ਪਾਤੀ ਹੋਵੇ ਕਿ ਜੇ ਇਹਨੂੰ ਅੱਗੇ ਚੀਫ ਮਿਨਿਸਟਰ ਦਾ ਕੈਂਡੀਡੇਟ ਲਾ ਦਿਓਗੇ ਤੇ ਹੁੰਜਾ ਫੇਰ ਤੂੰ ਕੋਈ ਅਕਾਲੀਆਂ ਦੀ ਲੋੜ ਨਹੀਂ ਤੁਹਾਨੂੰ, ਇਕੱਲਾ ਹੀ ਬੇੜਾ ਪਾਰ ਲਾ ਦੂਗਾ। ਇਹ ਵੀ ਕਿਤੇ ਕਿਸੇ ਨੂੰ ਭਰਮ ਭੁਲੇਖਾ ਉੱਥੇ ਜਾਂ ਉਹਨਾਂ ਲੀਡਰਾਂ ਨੂੰ ਪਾਤਾ ਹੋ ਸਕਦਾ। ਹੁਣ ਇਹ ਗੱਲਾਂ ਸਾਰੀਆਂ ਮੈਨੂੰ ਜੇ ਨਿੱਜੀ ਤੌਰ ਤੇ ਪੁੱਛੋ ਕਿ ਰਾਜਨੀਤਿਕ ਤੌਰ ਤੇ ਨਵਜੋਤ ਸਿੰਘ ਸਿੱਧੂ ਜੋ ਕਿਸੇ ਵੇਲੇ ਉਹਦੀ ਸੁਣਵਾਈ ਜਾਂ ਉਹਦੀ ਛਵੀ ਲੋਕਾਂ 'ਚ ਐਕਸੈਪਟੇਬਿਲਟੀ ਅੱਜ ਤੋਂ ਦਸ ਸਾਲ ਪਹਿਲਾਂ ਜਾਂ ਜਦੋਂ ਪਹਿਲਾਂ ਬੀਜੇਪੀ ਸੀ, ਉਦੋਂ ਬਾਅਦ ਜਦੋਂ ਕਾਂਗਰਸ ਵਿੱਚ ਵੀ ਆਏ ਉੱਥੇ ਵੀ, ਹੁਣ ਉਹਨਾਂ ਦਾ ਇੱਕ ਜਿਹੜਾ ਅਕਸ ਆ ਲੋਕਾਂ 'ਚ ਇੱਕ ਫੇਲਡ ਰਾਜਨੀਤਿਕ ਪਰਸਨ ਵੱਲੋਂ ਵਰਗਾ ਹੈ, ਕੋਈ ਇਸ ਤਰ੍ਹਾਂ ਨਹੀਂ ਹੈ। ਔਰ ਚਾਰ ਸਾਲ ਉਹ ਦਿਖੇ ਵੀ ਨਹੀਂ ਰਾਜਨੀਤੀ 'ਚ। ਹੁਣ ਉਹ ਦੁਬਾਰਾ ਅਚਾਨਕ ਐਨਰਜੀ ਜਿਹੜੀ ਆ ਉਹ ਅਨਲੀਸ਼ ਕਰਨਾ ਚਾਹੁੰਦੇ ਆ ਵੀ ਉਹਦਾ ਇੱਕ ਚਿਹਰਾ ਤੇ ਹੈ ਵੀ ਸਾਨੂੰ ਇੱਕ ਚਿਹਰਾ, ਨਾਲੇ ਹੋ ਸਕਦਾ ਬੀਜੇਪੀ ਦੇ ਅੰਦਰ ਵੀ ਉਹੋ ਜਿਹੇ ਕਈ ਚਿਹਰੇ ਘਮਾਸਾਨ ਮੱਚਿਆ ਹੋਵੇ ਕਿ ਮੈਨੂੰ ਬਣਾਓ ਮੈਨੂੰ ਬਣਾਓ, ਨਹੀਂ ਤੇ ਮੈਂ ਇੰਜ ਕਰ ਦੂੰ ਮੈਂ ਇੰਜ ਕਰ ਦੂੰ। ਉਹਨਾਂ ਸਾਰਿਆਂ ਦੇ ਉੱਤੇ ਢੱਕਣ ਦੇਣ ਲਈ ਆ ਇੱਕ ਨਵਾਂ ਆ ਗਿਆ ਹੋਵੇ ਵੀ ਸਾਨੂੰ ਲੱਭ ਗਿਆ ਰੇ, ਲੱਭ ਗਿਆ ਜੀ, ਹੁਣ ਸਾਨੂੰ ਲੀਡਰ ਲੱਭ ਗਿਆ, ਤੇ ਉਹਨਾਂ ਉਹ ਵੀ ਸਾਰੇ ਰੱਖੇ ਰਖਾਏ ਬਹਿ ਜਾਣ। ਕਿਉਂਕਿ ਜਿਹੜਾ ਕੇਂਦਰੀਕਰਨ ਆ ਨਾ ਲੀਡਰਸ਼ਿਪਾਂ ਦਾ, ਭਾਵੇਂ ਉਹ ਕਾਂਗਰਸ ਦਾ ਆ, ਭਾਵੇਂ ਬੀਜੇਪੀ ਦਾ ਤੇ ਭਾਵੇਂ ਆਮ ਆਦਮੀ ਪਾਰਟੀ ਦਾ, ਉਹ ਸਿਰਫ ਤੇ ਸਿਰਫ ਸੱਤਾ ਤੇ ਮਤਲਬ ਧਿਆਨ ਰੱਖਦੇ ਕਿ ਕਿਵੇਂ ਮਿਲਦੀ ਆ, ਬੰਦਿਆਂ ਦਾ ਕੀ ਬਣਦਾ, ਅਸੂਲਾਂ ਦਾ ਕੀ ਬਣਦਾ, ਐਥਿਕਸ ਦਾ, ਨੈਤਿਕਤਾ ਦਾ ਕੋਈ ਉੱਥੇ ਕੋਈ ਕਿਸੇ ਕਿਸਮ ਦਾ।